ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡਾਂ 'ਚ ਤੂੜੀ, ਚਾਰ, ਰਾਸ਼ਨ, ਸਾਰਾ ਸਮਾਨ ਲੈ ਕੇ ਆਏ ਹਾਂ। ਆਪਣੇ ਨੌਜਵਾਨ ਮੁੰਡੇ ਆ ਪਿੰਡੋਂ, ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਤੋਂ ਆਏ ਹਾਂ ਅਸੀਂ। ਆਹ ਪਾਣੀ ਦਾ ਲੈਵਲ ਦੇਖ ਸਕਦੇ ਹੋ। ਇੱਧਰ ਆਪਣੇ ਡਾਕਟਰ ਸਾਹਿਬ ਨੇ ਭਰਾ, ਆਹ ਆਪਣੇ ਡਾਕਟਰ ਸਾਹਿਬ ਨੇ ਭਰਾ, ਆਪਣੇ ਡਾਕਟਰ ਸਾਹਿਬ ਨੇ ਭਰਾ, ਸਾਰੀ ਮੈਡੀਕਲ ਸਹੂਲਤ ਲੈ ਕੇ ਆਏ ਹਾਂ ਆਪਾਂ ਪਿੰਡੋਂ। ਜਿਹੜੇ ਭਰਾਵਾਂ ਨੂੰ ਮੈਡੀਕਲ ਦੀ ਸਹੂਲਤ ਹੈ, ਕੋਈ ਤਾਪ, ਬੁਖਾਰ, ਖੰਘ, ਜ਼ੁਕਾਮ, ਉਹਦੀ ਸਾਰੀ ਮੈਡੀਕਲ ਲੈ ਕੇ ਆਂਦੀ ਹੈ। ਸਾਰੇ ਪਿੰਡਾਂ 'ਚ ਜਾ ਕੇ ਵੰਡਾਂਗੇ ਅਸੀਂ। ਤੁਹਾਨੂੰ ਅੱਗੇ ਅੱਗੇ ਸਾਰਾ ਕੁਝ ਦਿਖਾਉਣੇ ਆ। ਤੇ ਪਾਣੀ ਦਾ ਬਾਈ ਲੈਵਲ ਬਹੁਤ ਆ ਪਿੰਡਾਂ 'ਚ ਇੱਧਰ। ਇਹ ਅਜਨਾਲੇ ਦੇ ਪਿੰਡ ਨੇ, ਪਿੰਡਾਂ ਦਾ ਤੁਹਾਨੂੰ ਨਾਂ ਦੱਸੀ ਜਾਵਾਂ ਸਾਰੇ।
ਕੋਟਲੀ ਕੋਰੋਟਾਣਾ ਹੈ।
ਤੇ ਆਹ ਪਿੰਡ ਖਿਆਲਾ ਕਲਾਂ ਦੇ ਨੌਜਵਾਨ ਨੇ, ਪਿੰਡ ਚੋਂ ਰਸਦ ਵਸਤ ਲੈ ਕੇ ਆਏ ਆ ਸਾਰੇ ਭਰਾ। ਆਹ ਆਪਣੇ ਮੂਹਰੇ ਤੁਰੇ ਹੋਏ ਆ ਟਰੈਕਟਰਾਂ ਦੇ, ਸਾਡੇ ਮੂਹਰੇ ਵੀ ਬੰਦੇ ਲੱਗੇ ਹੋਏ ਨੇ। ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ। ਅਜਨਾਲਾ ਦੇ ਨੇੜੇ ਪਿੰਡ ਆ ਇਹ, ਅਜਨਾਲੇ ਤੋਂ 5 ਕਿਲੋਮੀਟਰ ਉਰਾਂ ਟੁੱਟਵੇਂ ਪਿੰਡ ਨੇ।
ਹੁਣ ਮਈਆਂ ਵਾਲਾ ਪਿੰਡ ਜਾਂਦੇ ਆ।
ਮਈਆਂ ਵਾਲਾ ਪਿੰਡ ਜਾਂਦੇ ਆ ਆਪਾਂ, ਸਾਰੀ ਰਸਦ ਵਸਤ ਲੈ ਕੇ, ਮੈਡੀਕਲ ਸਹੂਲਤ ਲੈ ਕੇ। ਆਪਣਾ ਭਰਾ ਡਾਕਟਰ ਕੁਲਦੀਪ ਸਿੰਘ ਪਿੰਡ ਖਿਆਲੇ ਤੋਂ ਸਾਰੀ ਮੈਡੀਕਲ ਸਹੂਲਤ ਆਪਾਂ ਲੈ ਕੇ ਆਂਦੀ ਇੱਥੇ ਵੰਡਣ ਵਾਸਤੇ। ਜਿਹੜੇ ਭਰਾਵਾਂ ਨੂੰ ਮੱਛਰ ਤੋਂ, ਪੈਰ ਖਰਾਬ ਹੋਣ ਤੋਂ, ਪਾਣੀ ਦੇ ਵਿੱਚ ਰਹਿਣ ਕਰਕੇ ਗਲ ਜਾਂਦੇ ਆ, ਉਹਦੀ ਦਵਾਈ ਦਵੂਈ ਸਾਰੀ ਲੈ ਕੇ ਆਂਦੀ ਹੈ। ਆਹ ਦੇਖੋ, ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਾਣੀ ਹੈ ਪਿੰਡਾਂ 'ਚ। ਇਹ ਪਿੰਡ ਨੇੜੇ ਨੇੜੇ ਪਿੰਡ ਨੇ।
ਪਾਣੀ ਹਲੇ ਵੀ ਚੱਲੀ।
ਆਹ ਦੇਖੋ ਪਾਣੀ ਕਿਹੜੇ ਲੋਟ ਝੋਨੇ ਡੁੱਬੇ ਹੋਏ ਨੇ, ਆਹ ਸਾਰੇ ਕੁਝ ਦੀਂਹਦਾ ਨਹੀਂ ਹੈ ਪਿੰਡਾਂ 'ਚ।
ਝੋਨੇ ਡੁੱਬੇ ਹੋਏ ਨੇ।
ਆਹ ਦੇਖੋ ਘਰ ਬਾਰ ਬੰਦ ਕਰਕੇ ਲੋਕ ਬਾਗੇ, ਕਿਉਂ ਰਿਸ਼ਤੇਦਾਰੀਆਂ 'ਚ ਬਾਈ ਪਾਣੀ ਬਹੁਤ ਦਿਨਾਂ ਦਾ ਵਗੀ ਜਾਂਦਾ ਹੈ। ਰਾਵੀ, ਆਹ ਦੇਖੋ ਸਾਰਾ ਕੁਝ ਬੰਦ ਪਿਆ ਹੈ, ਪਾਣੀ ਪੂਣੀ ਬੰਦ ਹੈ। ਆਹ ਦੇਖੋ, ਆਹ ਆਪਣੇ ਦਾਲਾਂ ਜਿਹੜੇ ਸਾਰੇ ਪਿੰਡਾਂ 'ਚ ਆਹ ਦੇ ਰਹੇ ਨੇ ਆਪਣੇ ਨੌਜਵਾਨ ਮੁੰਡੇ। ਆਹ ਦੇਖੋ ਇਹਨਾਂ ਦੇ ਬਾਈ ਪਾਣੀ ਬਹੁਤ ਆ ਪਿੰਡਾਂ 'ਚ ਜ਼ਿਆਦੇ, ਉਹਦਾ ਕਰਕੇ ਆ। ਤੇ ਤੁਹਾਨੂੰ ਦਿਖਾ ਰਹੇ ਆ ਸਾਰਾ, ਇੱਥੇ ਵਰਤਾ ਰਹੇ ਆ ਆਪਾਂ ਦਾਲਾਂ, ਜਿਹੜਾ ਦਵਾਈਆਂ, ਸਾਰਾ ਸਮਾਨ ਦੇ ਰਹੇ ਆ। ਤੂੜੀ, ਚਾਰ, ਰਾਸ਼ਨ ਅਸੀਂ ਸਾਰਾ ਪਿੰਡੋਂ ਲੈ ਕੇ ਆਏ ਆ, ਪਿੰਡ ਖਿਆਲਾ ਕਲਾਂ ਤੋਂ, ਜ਼ਿਲ੍ਹਾ ਮਾਨਸਾ ਤੋਂ। ਇਹ ਪਿੰਡਾਂ ਦੇ ਨਾਂ ਆਪਾਂ ਨੂੰ ਬਾਹਲਾ ਪਤਾ ਨਹੀਂ, ਬਹੁਤ ਜ਼ਿਆਦਾ ਪਾਣੀ ਆ। ਦੇਖ ਇੱਧਰ ਮਾਤਾ ਨੂੰ। ਤੇ ਆ ਮਾਤਾ, ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ? ਇੱਧਰ ਮਾਤਾ ਜੀ ਦੱਸਿਓ, ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ?
ਬੂਹੇ ਤੱਕ ਆ ਕੇ ਮੁੜਿਆ ਪਾਣੀ ਉੱਥੋਂ।
ਠੀਕ ਹੈ।
ਆ ਲਓ ਜੀ, ਚਾਹ ਤੇ ਉਹ।
ਮਈਆਂ ਵਾਲਾ ਪਿੰਡ ਹੈ ਜੀ?
ਹਾਂਜੀ, ਹਾਂਜੀ, ਕੰਮ ਤੇ।
ਠੀਕ ਹੈ।
ਹਾਂ, ਆਹ ਘਰ ਦੇਖੋ ਡੁੱਬੇ ਹੋਏ ਆ, ਬੰਦ ਹੈ। ਇੱਧਰ ਜੀਰੀ ਜੂਰੀ ਦਾ ਨਿਸ਼ਾਨ ਦੀਂਹਦਾ ਨਹੀਂ, ਜਿੱਥੋਂ ਤੱਕ ਦੀਂਹਦਾ। ਆਹ ਦੇਖੋ ਪਾਣੀ ਪਾਣੀ ਫਿਰਦਾ। ਆਹ ਪਾਣੀ ਤੇ ਸਾਰਾ ਫਿਰਦੇ ਆਪਾਂ ਨੌਜਵਾਨ ਆਪਣੇ ਮੁੰਡੇ। ਆਹ ਦੇਖੋ ਰਸਦ ਵਸਤ ਲੈ ਕੇ ਆਏ ਨੇ ਸਾਰੀ, ਸਾਰੀ ਰਸਦ ਵਸਤ ਲੈ ਕੇ ਆਂਦੇ ਆ ਮੁੰਡਿਆਂ ਨੇ। ਆਹ ਦੇਖੋ ਨੌਜਵਾਨ ਮੁੰਡੇ ਸਾਰੇ ਆਏ ਨੇ। ਆਹ ਮੱਛਰਦਾਨੀਆਂ ਵੀ ਦਿਖਾਈਆਂ ਬਾਈ, ਦਿੱਤੀਆਂ, ਬਹੁਤ ਸਮਾਨ ਲੈ ਕੇ ਆਂਦਾ ਸਾਰਿਆਂ ਨੂੰ। ਉਹ ਪਾਣੀ ਦੇਖ, ਬਹੁਤ ਕਲੀਅਰ ਪਾਣੀ ਆ ਬਾਈ। ਆਹ ਦੇਖੋ ਪਾਣੀ ਦਾ ਵਹਾਅ, ਕਿੰਨਾ ਪਾਣੀ ਜਾ ਰਿਹਾ ਹੈ। ਯਾਰ ਨਿਗਾਹ ਮਾਰੋ ਨਾ, ਸਾਰਾ ਝੋਨਿਆਂ ਦੇ ਪੱਤੀ ਦੀਂਹਦੀ ਹੈ ਦੂਰ ਤੱਕ, ਉਹ ਤੱਕ ਦੇਖੋ। ਆਹ ਪਾਣੀ 'ਚ ਟਰੈਕਟਰ ਆ ਰਿਹਾ ਨੌਜਵਾਨ ਮੁੰਡੇ ਲੈ ਕੇ।